ਤੇ ਇਹ ਆਪਣੀ ਮੋਟਰ ਜੱਸੀ ਪੋ ਵਾਲੀ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੋ ਵਾਲੀ। ਅੱਜ ਤੁਹਾਨੂੰ ਮਿਲਾਉਣੇ ਆ ਸਾਡੇ ਪਰਿਵਾਰਕ ਮੈਂਬਰ। ਇਹ ਆ ਸਾਡੀ, ਕੀ ਨਾਂ ਇਹਦਾ ਨਛੱਤਰ?
ਇਹਦਾ ਕਾਲੋ।
ਕਾਲੋ। ਇਹ ਆ ਕਾਲੋ, ਇਹ ਸੂਈ ਹੈ। ਤੇ ਇਹ ਆਪਣੀ ਮੋਟਰ ਜੱਸੀ ਪੋ ਵਾਲੀ। ਤੇ ਸੱਤ ਕੁੱਤੇ ਤਾਂ ਇੱਥੇ ਆਪਣੇ ਭਰਾ ਨੇ ਰੱਖਿਆ, ਗੁਰਵਿੰਦਰ ਸਿੰਘ ਸਰਪੰਚ ਨੇ ਇੱਥੇ ਰੱਖਿਆ ਸੱਤ, ਜਿਨ੍ਹਾਂ ਨੂੰ ਰੋਜ਼ ਰੋਟੀਆਂ ਪਾਉਣੇ ਆਪਾਂ, ਹਨਾ। ਇਹ ਇੱਕ ਜਣੇ ਦੀ ਇਹਨਾਂ ਦੀ ਤਿੰਨ ਰੋਟੀਆਂ ਪੱਕਦੀਆਂ ਤੇ ਪੰਜ ਆ ਘਰੇ। ਉਹਨੇ ਆਪਣੇ ਮੰਨ ਲਾ ਵੀ ਪਰਿਵਾਰ ਦੀਆਂ ਰੋਟੀਆਂ ਪੱਕਦੀਆਂ ਤੇ ਉਹਨੀਆਂ ਇਹਨਾਂ ਦੀਆਂ ਹੁੰਦੀਆਂ।
ਲੈ ਓਏ।
ਤੇ ਘਰ ਵਾਲੇ ਤਾਂ ਤੁਹਾਨੂੰ ਕਈ ਵਾਰ ਦਿਖਾਏ ਆ ਨਾ। ਇਹ ਖੇਤ ਆ, ਇਹ ਆਪਣੀ ਮੋਟਰ ਹੈ, ਇੱਧਰ ਟਰਾਂਸਫਾਰਮ ਆਪਣਾ, ਹਨਾ। ਤੇ ਇਹਨਾਂ ਵਾਸਤੇ ਪਾਇਆ, ਕੁੱਤਿਆਂ ਵਾਸਤੇ ਹੇਠਾਂ ਬਣਾਇਆ ਇਹਦੇ ਕਮਰਾ। ਤੇ ਆਪਣਾ ਵੈਸੇ ਤਾਂ ਆਪਣਾ ਭਰਾ ਹੀ ਸੇਵਾ ਕਰਦਾ, ਗੁਰਵਿੰਦਰ ਸਰਪੰਚ ਸਿੰਘ, ਸਰਪੰਚ ਜੱਸੀ ਪੋ ਵਾਲੀ, ਇਹਨਾਂ ਸਾਰਿਆਂ ਦੀ ਬਹੁਤ ਸੇਵਾ ਕਰਦਾ। ਕੋਈ ਵੀ ਮੰਨ ਲਾ ਪਿੰਡ 'ਚ ਵੀ ਕੋਈ ਕੁੱਤਾ ਹਨਾ ਬਿਮਾਰ ਹੋ ਜੇ, ਜ਼ਖਮ ਹੋ ਜੇ, ਉਹੀ ਕਿੰਨੇ ਪੈਸੇ ਲੱਗਣ, ਭਲਾਂ ਦੀ ਪੰਜ ਹਜ਼ਾਰ ਲੱਗੇ, ਉਹੀ ਆਪਰੇਸ਼ਨ, ਉਹੀ ਸਾਰਾ ਕੁਝ ਕਰਾਉਂਦਾ। ਬਹੁਤ ਸ਼ੌਂਕ ਆ ਉਹਨੂੰ ਕੁੱਤਿਆਂ ਦਾ। ਤੇ
ਬਸ ਚਲੋ।
ਬੰਦਾ ਵੀ ਸਰਪੰਚ ਸਾਡਾ ਦਰਵੇਸ਼ ਹੀ ਹੈ।
ਹਰਿਓ ਨਾ ਮਾਰੂ ਫਿਰ।
ਕਹਿ ਇਹਨਾਂ ਦੇ ਕਹਿ ਕਤੂਰੇ ਆ ਇਹਦੇ ਓਏ?
ਇਹਦੇ ਪੰਜ ਆ ਬਈ।
ਅੰਦਰ ਬੈਠੇ ਆ।
ਹਾਂ, ਅੰਦਰ।
ਦੁੱਧ ਨਹੀਂ ਪੀਂਦੇ ਦੁੱਧ?
ਉਹ ਉਹ ਛੋਟੇ ਆ ਹਜੇ, ਨਿੱਕੇ ਨਿੱਕੇ ਹੀ ਆ।
ਅੱਛਾ, ਕਿੰਨੇ ਦਿਨਾਂ ਦੇ ਆ?
ਇਹ ਪੰਜ ਦਿਨਾਂ ਦੇ ਆ ਜੀ।
ਪੰਜ ਦਿਨਾਂ ਦੇ ਕਤੂਰੇ ਆ ਇਹਨਾਂ ਦੇ, ਹਨਾ। ਅੱਜ ਸਰਪੰਚ ਕੰਮ ਗਿਆ ਸੀ ਥਾਣੇ 'ਚ ਤੇ ਮੈਂ ਆਪਣਾ ਬਾਈ ਨਛੱਤਰ ਨਾਲ ਆਇਆ। ਦੂਜੇ ਕਿੱਧਰ ਗਏ ਹੋਏ?
ਦੂਜੇ ਦਾ ਹੀ ਪੰਜ ਦੇ
ਪਾ ਗਿਆ ਸੀ ਉਹਨਾਂ ਨੂੰ ਰੋਟੀ ਪਹਿਲਾਂ?
ਉਹਨਾਂ ਦਾ ਪਾ ਦੇ।
ਅੱਛਾ, ਇਹ ਆ ਬਾਈ ਆਪਣਾ ਨਛੱਤਰ। ਇਹ ਸਰਪੰਚ ਨਾ ਹੋਵੇ ਤਾਂ ਫਿਰ ਇਹੀ ਸੇਵਾ ਕਰਦਾ ਇਹਨਾਂ ਦੀ, ਘਰ ਵਾਲਿਆਂ ਦੀ ਵੀ, ਇਹਨਾਂ ਦੀ, ਹਨਾ। ਆਪਣੀ ਮੋਟਰ ਆ, ਆਪਣਾ ਸਾਰਾ ਬਾਣ ਇੱਥੋਂ ਲੈ ਕੇ ਉੱਥੋਂ ਤੱਕ ਪਰਾਂ ਹੀ ਹੁੰਦਾ ਇਹਦੇ, ਇੱਧਰੋਂ ਫਿਰ ਇੱਧਰ ਆਪਣਾ ਸਾਰਾ ਬਾਣ ਹੈ, ਹਨਾ। ਆਪਣਾ ਬੋਲਟ ਖੜਾ। ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰ ਦਿਓ। ਤੇ ਸਾਰਿਆਂ ਨੂੰ ਆਣੇ ਭਰਾਵੋ, ਜ਼ਰੂਰ ਤੁਹਾਡੇ ਆਂਢ ਗੁਆਂਢ 'ਚ ਕੋਈ ਕੁੱਤਾ ਰਹਿੰਦਾ, ਉਹਨੂੰ ਰੋਟੀ ਜ਼ਰੂਰ ਪਾਇਆ ਕਰੋ ਵਿਚਾਰੇ ਨੂੰ, ਕੋਈ ਫਰਕ ਨਹੀਂ ਪੈਂਦਾ। ਇਹਨਾਂ ਦਾ ਦਿੱਤੀ ਖਾਂਦੇ ਇਹਨਾਂ ਨੇ, ਜਿੱਦਾਂ ਦੀ ਇਹਨਾਂ ਦੀ ਸੇਵਾ ਕਰਨ ਲੱਗਿਆ ਨਾ, ਪਰਮਾਤਮਾ ਨੇ ਦਿੱਤਾ ਹੀ ਬਹੁਤ ਕੁਛ ਆ ਸਾਨੂੰ।